ਵੀਰੇ ਅਸੀਂ ਤਾਂ ਸਾਡੀ ਗੱਡੀਆਂ ਲੱਗੇ, ਅਸੀਂ ਤਾਂ ਦੇਖ ਕੇ ਆਏ ਕਿ ਚੱਲ ਜਨਾਨੀ ਨਾਲ ਐਵੇਂ ਲੜਨਾ ਪੈਣ ਗਏ ਨਾ, ਅਸੀਂ ਛਡਾਣਾ, ਉਹ ਸਾਲਾ ਸਾਨੂੰ ਵੀ ਗਾਲਾਂ ਕੱਢ ਰਿਹਾ, ਮਾਰਦਾ ਪਿਆ ਸਾਨੂੰ ਵੀ ਅੱਗੋਂ। ਇਹ ਚੰਗੀ ਗੱਲ ਥੋੜੀ ਆ ਵੀਰੇ।
ਇਹ ਦਾਰੂ ਪੀ ਕੇ ਜਾਮ ਲਾਉਂਦੇ ਰੋਡ ਤੇ, ਇਹੀ ਐਕਸੀਡੈਂਟ ਕਰਾਉਂਦੇ ਸੀ।
ਸ਼ਰਾਬ ਪੀਤੀ ਹੋਈ ਆ, ਰੱਜਿਆ ਹੋਇਆ, ਇਹਨਾਂ ਨੂੰ ਪਤਾ ਇਹਨਾਂ ਨੂੰ।
ਕੀ ਗੱਲ ਕੀ ਮਾਣੇਗਾ?
ਆਜੋ ਆਜੋ, ਟਾਈਮ ਨਾਲ ਪਹੁੰਚ ਗਏ, ਆਜੋ।
ਉਹ ਮਾਣੇਗਾ।
ਨਹੀਂ ਕਰਦਾ। ਤੁਸੀਂ ਦਾਰੂ ਪੀ ਕੇ ਗੰਦ ਪਾਇਆ ਪਿਆ ਇੱਥੇ ਹੈ।
ਛੱਡ ਦਾਵੇ, ਛੱਡ ਓਏ, ਤੂੰ ਜਾਣ ਦੇ ਇਹਨਾਂ ਨੂੰ, ਲੜਨ ਦੇ।
ਤੈਨੂੰ ਛਡਾਤਾ, ਮਾੜਾ ਕੀਤਾ ਸਾਲੇ, ਮਰ ਜਾਓਗੇ ਚੰਗੇ ਰਹੋਗੇ।
ਕਰਕੇ ਇਹ ਨਸ਼ਾ ਕਰਕੇ ਧੱਕਾਸ਼ਾਹੀ ਕਰਦੇ ਰੋਡ ਦੇ ਉੱਤੇ, ਇਹੀ ਜਾਮ ਲਾਉਂਦੇ, ਇਹੀ ਦਾਰੂ ਪੀ ਕੇ ਜਾਮ ਲਾਉਂਦੇ ਰੋਡ ਤੇ, ਇਹੀ ਐਕਸੀਡੈਂਟ ਕਰਾਉਂਦੇ ਸੀ।
ਕੀ ਮਾਮਲਾ ਜੀ? ਓ ਯਾਰ, ਸ਼ਰਾਬ ਪੀਤੀ ਹੋਈ ਆ, ਰੱਜਿਆ ਹੋਇਆ, ਇਹਨਾਂ ਨੂੰ ਪਤਾ ਇਹਨਾਂ ਨੂੰ ਲੱਗਦਾ ਨਹੀਂ ਭੈਣ ਚੋਦ, ਹੁਣ ਭੱਜ ਵੀ ਗਏ ਆ।
ਰੱਜੇ ਪਏ ਨਸ਼ੇ ਨਾਲ, ਇਹੀ ਐਕਸੀਡੈਂਟ ਕਰਾਉਂਦੇ ਆ, ਇਹੀ ਪ੍ਰੋਬਲਮ ਆ ਜੀ।
ਨਹੀਂ, ਹੁਣ ਕੀ ਗੱਲ ਕੀ ਹੈ ਇਹਨੂੰ?
ਓ ਯਾਰ ਭਰਾਵਾ, ਇੱਥੇ ਲੁੱਟਾਂ ਖੋਹਾਂ ਕਰਦੇ ਆ ਇੱਥੇ ਸਾਰੇ।
ਨਸ਼ੇ ਵਿੱਚ ਦਾਰੂ, ਦਾਰੂ ਵਿੱਚ ਦਾਰੂ ਪੀਤੀ ਹੋਈ ਆ।
ਜੀ,
ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਥਾਣੇ ਬੰਦ ਕੀਤਾ ਜਾਵੇ।
ਇਹ ਕੀ ਕੀਤਾ ਕੀ ਸੀ ਇਹਨਾਂ ਨੇ?
ਇਹ ਦਾਰੂ ਪੀਤੀ ਹੋਈ ਆ, ਆਪਸ ਵਿੱਚ ਲੜਦੇ ਪਏ, ਪਰੇਸ਼ਾਨੀ ਦਿੰਦੇ ਲੋਕਾਂ ਨੂੰ, ਉਹਨਾਂ ਨਾਲ ਵੀ ਲੜਦੇ ਪਏ ਆ।
ਜਿਹੜਾ ਛਡਾਣ ਆਇਆ ਉਹਨਾਂ ਨੂੰ ਵੀ ਲੜ ਰਹੇ ਆ।
ਦਾਰੂ ਪੀ ਕੇ ਵੀਰੇ ਕਰਦੇ ਆ ਬਦਮਾਸ਼ੀ,
ਨਸ਼ਾ ਕਰਕੇ ਕਰਦੇ ਕੀ ਹੈ? ਲੁੱਟ ਖੋਹ ਕਰਦੇ ਆ?
ਆਈ
ਲੁੱਟ ਹੋਈ ਹੁੰਦੀ ਵੀਰੇ।
ਲੁੱਟਾਂ ਖੋਹਾਂ ਕਰਦੇ ਆ, ਬਿਲਕੁਲ ਕਰਦੇ ਆ ਇਹ ਭਰਾ ਮੇਰੇ, ਠੀਕ ਆ।
ਲੁੱਟ ਖੋਹ ਹੁੰਦੀ ਹੈ ਜੀ। ਆਹ ਮੁੰਡਾ ਸਟੋਨ ਲੱਗਾ ਤੇ ਬਿਨਾਂ ਮਾਰਦੀ ਨਜਾਇਜ਼, ਇਹਦੇ ਨਜਾਇਜ਼ ਮਾਰ।
ਇਹਦੇ ਨਜਾਇਜ਼ ਮਾਰੀਆਂ, ਇਹਦੇ ਨਜਾਇਜ਼ ਮਾਰਤੀ ਆ। ਅਸੀਂ ਛੁਡਾਣਾ ਹੈ ਵੀਰੇ ਇਹਦੇ,
ਸਾਡੇ ਬੰਦੇ ਦੇ ਹੀ ਮਾਰਤੀ
ਉਹ ਵੀਰੇ ਅਸੀਂ ਤਾਂ ਸਾਡੀ ਗੱਡੀਆਂ ਲੱਗੇ, ਅਸੀਂ ਤਾਂ ਦੇਖ ਕੇ ਆਏ ਕਿ ਚੱਲ ਜਨਾਨੀ ਨਾਲ ਐਵੇਂ ਲੜਨਾ ਪੈਣ ਗਏ ਨਾ, ਅਸੀਂ ਛਡਾਣਾ, ਉਹ ਸਾਲਾ ਸਾਨੂੰ ਵੀ ਗਾਲਾਂ ਕੱਢ ਰਿਹਾ, ਮਾਰਦਾ ਪਿਆ ਸਾਨੂੰ ਵੀ ਅੱਗੋਂ।
ਸਾਡਾ ਭਰਾ ਹੈ।
ਇਹ ਚੰਗੀ ਗੱਲ ਥੋੜੀ ਆ ਵੀਰੇ।
ਸਾਡੇ ਬੰਦੇ ਦੇ ਹੱਥ ਚੱਕ ਰਿਹਾ।
ਨਸ਼ਾ ਕੀਤਾ ਹੋਇਆ ਕੋਈ?
ਉਹ ਨਸ਼ਾ ਹੀ ਕੀਤਾ ਤੁਹਾਡੇ ਸਾਹਮਣੇ ਹੀ ਆ ਯਾਰ, ਨਸ਼ਾ ਹੀ ਕੀਤਾ, ਹੋਰ ਕੀ ਆ?
ਨਸ਼ਾ ਰੱਜਿਆ ਪਿਆ ਯਾਰ, ਸ਼ਰਾਬ ਨਾਲ ਰੱਜਿਆ ਪਿਆ ਭਰਾ ਉਹ।
ਐਦਾਂ ਥੋੜੀ ਚੰਗਾ ਲੱਗਦਾ ਯਾਰ। ਸਾਡੇ ਵੀ ਘਰ ਦੇ ਆਂਦੇ, ਕਿਸੇ ਹੋਰ ਦੀ ਫੈਮਿਲੀ ਵੀ ਆ ਸਕਦੀ ਆ, ਇਹ ਕੋਈ ਲੁੱਟ ਥੋੜੀ ਪਈ ਆ।
ਓਏ ਉਹ ਤਾਂ ਹੋਣਾ ਹੀ ਆ ਚੱਲ ਹੁਣ
ਜਿਹੜਾ ਰੋਕ ਰਿਹਾ ਭਲੇ ਮਾਨਸੀ ਨਾ, ਇਹਦਾ ਉਹਨੂੰ ਵੀ ਹੁਣ ਗੰਦੀ ਲੈਂਗੁਏਜ ਬੰਦਾ ਮਾਈਕ ਤੇ ਬੋਲ ਨਹੀਂ ਸਕਦਾ, ਉਹਨੂੰ ਵੀ
ਕਹਿੰਦਾ ਵੀ
ਕੀ ਲੱਗਦਾ ਸਰਕਾਰ ਨੂੰ ਕੀ ਸੁਨੇਹਾ ਦੇਣਾ?
ਬਦਤਮੀਜ਼ੀ ਕਰ। ਵੀਰੇ ਸਰਕਾਰ ਨੂੰ ਸੁਨੇਹਾ ਕੀ ਦੇਣਾ, ਗੰਦ ਨਾਲ ਠੱਲ ਪਾਓ ਇਹਨਾਂ ਦੇ।
ਆ ਜਿਹੜੇ ਯੂਪੀ
ਜਿਹੜੇ ਨਹੀਂ ਕਰਦੇ ਉਹਨੂੰ ਚੱਕ ਕੇ ਲੈ ਜਾਂਦੇ, ਜਿਹੜਾ ਕੁਝ ਕਰਦਾ ਨਹੀਂ ਉਹਨੂੰ ਏਦਾਂ ਹੀ ਘੁੰਮਦੇ।
ਹੁਣ ਭੱਜ ਗਏ ਨੇ, ਹੁਣ ਭੱਜ ਗਏ ਨੇ।
ਅੱਧਰ ਮੇਰੇ ਨਾਲ ਖੜੋ, ਮੈਂ ਦੱਸਦਾ ਤੁਹਾਨੂੰ।
ਵੀਰੇ ਜਿਹੜੇ ਗਲਤ ਕੰਮ ਕਰਦੇ ਉਹਨਾਂ ਨੂੰ ਇਹ ਚੱਕਦੇ ਨਹੀਂ ਪੁਲਿਸ, ਠੀਕ ਆ?
ਨਹੀਂ, ਹੁਣ ਉਹ ਭੱਜ ਗਏ ਨੇ ਮੈਂ ਕਿਹਾ।
ਆਹ ਜਿਹੜੇ ਗਲਤ ਕਰਦੇ ਇਹਨਾਂ ਨੂੰ ਚੱਕੋ।
ਇਹ ਟਿਕਾਣੇ ਚਾਹੀਦੇ ਆ ਫਿਰ ਸਾਰੇ।
ਨਹੀਂ, ਹੁਣ ਬੰਦੇ ਭੱਜ ਗਏ ਜਾਂ ਪੁਲਿਸ ਦੇ ਹਵਾਲੇ ਕਰੋਗੇ?
ਵੀਰੇ ਹੁਣ ਪਤਾ ਨਹੀਂ ਕਿੱਥੇ ਗਏ ਕਿੱਥੇ ਨਹੀਂ, ਅਸੀਂ ਤਾਂ ਤੁਹਾਡੇ ਸਾਹਮਣੇ ਖਲੋਤੇ ਆ।
ਭਰਾਵਾ, ਇੱਕ ਉਹ ਦੇਖ, ਉਹ ਖੜਾ, ਉਹ ਪਰਲੀ ਸਾਈਡ ਖੜਾ ਬੰਦਾ, ਉਹ ਦੇਖੋ,
ਉਹ ਉਹ ਫਿਰਦਾ ਪਿਆ ਸਾਲਾ।
ਇਹ ਭਾਈ।
ਉਹ ਦੇਖੋ, ਉਹ ਦੇਖੋ ਲੜ ਰਹੇ ਆ ਸਾਥ, ਦੇਖ ਲਾ, ਕੈਮਰਾ ਘੁਮਾ ਲਓ।
ਯਾਰ, ਇੱਕ ਜਣਾ ਬੋਲੋ। ਅੱਛਾ, ਤੁਸੀਂ ਪੁਲਿਸ ਨੂੰ ਦੱਸਿਆ ਵੀ ਇੱਥੇ ਗਲਤ ਕੰਮ ਹੁੰਦਾ?
ਉਹ ਵੀਰੇ ਅਸੀਂ ਤਾਂ ਹੁਣੇ ਦੇਖ ਕੇ ਤੁਹਾਡੇ ਸਾਹਮਣੇ ਆਏ ਆ, ਰੋਕਣ ਆਏ ਆ ਕਿ ਜਨਾਨੀ ਨਾਲ ਆ, ਇੱਟਾਂ ਚੱਕ ਚੱਕ ਕੇ ਮਾਰ ਰਹੇ ਇੱਕ ਦੂਜੇ ਨੂੰ।
ਕੁਛ ਨਹੀਂ ਹੋਇਆ ਯਾਰ,
ਇੱਟਾਂ ਵੀ ਮਾਰ ਰਹੇ ਆ
ਇਹ ਲੱਗਦਾ ਇੱਟ ਕਿਸੇ ਦੇ ਵੱਜ ਵੀ ਸਕਦੀ ਸੀ।
ਉਹ ਗੱਡੀਆਂ ਖੜੀਆਂ ਕਿਸੇ ਦੀ ਗੱਡੀ, ਵੀਰੇ ਗੱਡੀਆਂ ਖੜੀਆਂ ਨੇ, ਗੱਡੀਆਂ ਕਿਸੇ ਟੁੱਟਦੀ ਕਿੱਥੋਂ?
ਉਹ ਬੱਜੀਆਂ ਨੇ ਭਰਾਵਾ, ਬੱਜੀਆਂ ਨੇ।
ਕਿਰਾਏ ਤੇ ਗੱਡੀਆਂ ਚਲਾਉਂਦੇ, ਕਿੱਥੋਂ ਨੁਕਸਾਨ ਭਰਨੇ ਆ?
ਉਹ ਦੇਖ ਬੰਦੇ, ਉਹ ਦੇਖ ਰਹੇ ਆ, ਉਹ ਹਾਲੇ ਵੀ ਫਿਰ ਰਹੇ ਆ, ਉਹ ਕਰ ਲਓ ਉਹਨਾਂ ਦੀ।
ਲੱਖਾਂ ਦੀਆਂ ਗੱਡੀਆਂ ਨੇ, ਕਿੱਥੋਂ ਨੁਕਸਾਨ ਭਰਨਾ? ਮੰਗ ਕਰਨਾ ਕਿ ਵੀਰੇ ਇਹੋ ਜਿਹੇ ਗੰਦ ਨੂੰ ਕੰਟਰੋਲ ਕੀਤਾ ਜਾਵੇ, ਅਸੀਂ ਹੋਰ ਕੀ ਚਾਹੀਦਾ ਸਾਨੂੰ? ਅਸੀਂ ਤਾਂ ਆਪਣਾ ਕੰਮ ਕਰਨ ਵਾਲੇ, ਮਿਹਨਤ ਕਰਨ ਵਾਲੇ ਬੰਦੇ ਆ ਵੀਰੇ, ਠੀਕ ਆ?
ਟਿਕਾਣੇ ਚਾਹੀਦੇ ਯਾਰ।
ਗਲਤ ਬੰਦੇ ਨੂੰ ਚੱਕੋ ਤਾਂ ਜੋ ਗੰਦ ਨਾ ਪਵੇ, ਠੀਕ ਆ? ਸਾਰੇ ਕੰਮ ਕਰਨ ਆਉਂਦੇ ਆ, ਜਿਹੜੇ ਵਿੱਚ ਨਹੀਂ ਕਰਦੇ ਕੁਝ ਗਲਤ ਉਹ ਵੀ ਰਗੜੇ ਜਾਂਦੇ ਫਿਰ ਇਦਾਂ ਦੇ ਬੰਦਿਆਂ 'ਚ ਵੀਰੇ।